ਹਾਂਜੀ, ਸ਼ੁਭ ਨਾਮ?
ਮੈਂ ਵਿਪਨ ਸੱਗੜ, ਪ੍ਰੈਜ਼ੀਡੈਂਟ ਡੀਬੀਏ ਲੁਧਿਆਣਾ। ਸਾਰੇ ਦਰਸ਼ਕਾਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ।
ਸਰ, ਕੀ ਮੈਟਰ ਕੀ ਹੈ, ਕੀ ਹੋਇਆ ਔਰ ਅਹ, ਕਿੰਨਾ ਲੋਕਾਂ ਉੱਤੇ ਐਫ ਆਈ ਆਰ ਦਰਜ ਹੋਈ ਔਰ ਕੀ ਕਿਹਾ ਜਾ ਰਿਹਾ ਹੈ ਕਿ ਡੇਢ ਸੌ ਤੋਂ ਵੱਧ ਵਕੀਲਾਂ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਇਹ ਕਿੱਥੇ ਤੱਕ ਸੱਚ ਹੈ?
ਸਰ, ਇਹ ਬਾਰਾਂ ਤਰੀਕ ਦਾ ਇਨਸੀਡੈਂਸ ਹੈ ਜੀ। ਬਾਰਾਂ ਤਰੀਕ ਨੂੰ ਸਵੇਰੇ ਦਸ ਇੱਕ ਦੇ ਨੇੜੇ ਤੇੜੇ ਦੀ ਗੱਲ ਹੈ ਜੀ। ਉੱਥੇ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਸਕਫਲ ਹੋਈ ਹੈ ਜੀ, ਜਿਹਦੇ ਵਿੱਚ ਸਿਵਲ ਨਾਜ਼ਰਾਂ ਨੇ ਵਕੀਲ ਸਾਹਿਬ ਉਹਨਾਂ ਨੂੰ ਕਮਰੇ ਦੇ ਬੰਦ ਵਿੱਚ ਕਰਕੇ ਅ, ਕਮਰੇ 'ਚ ਬੰਦ ਕਰਕੇ ਕੁੱਟਮਾਰ ਕੀਤੀ ਹੈ ਜੀ ਤੇ ਡਿਊਰਿੰਗ ਸਕਫਲ ਉੱਥੇ ਅ, ਸੱਟਾਂ ਲੱਗੀਆਂ ਸਾਡੇ ਵਕੀਲ ਸਾਹਿਬ ਨੂੰ ਤੇ ਇੱਕ ਦੀ ਪੱਗ ਉਤਰ ਗਈ ਸੀਗੀ ਜੀ ਤੇ ਉਹ ਮਸਲਾ ਬਹੁਤ ਜ਼ਿਆਦਾ ਵੱਧ ਗਿਆ ਸੀਗਾ ਜੀ। ਉਹਦੇ ਵਿੱਚ ਫਿਰ ਅਸੀਂ ਅ, ਤੇਰਾਂ ਤਰੀਕ ਨੂੰ ਐਫ ਆਈ ਆਰ ਹੋਈ ਸੀਗੀ ਜੀ ਤੇ ਐਫ ਆਈ ਆਰ ਤੋਂ ਬਾਅਦ ਸਾਡੇ ਕੁਝ ਵਕੀਲਾਂ ਤੇ ਬਾਈ ਨੇਮ ਦਸ ਵਕੀਲਾਂ ਤੇ ਇੱਕ ਝੂਠੀ ਉਹਨਾਂ ਨੇ ਐਫ ਆਈ ਆਰ ਕਰਵਾਈ ਜੀ ਤੇ ਉਹਦੇ ਵਿੱਚ ਡੇਢ ਸੌ ਤੋਂ ਦੋ ਸੌ ਅਣਪਛਾਤੇ ਵਕੀਲ ਉਹਨਾਂ ਨੇ ਰੱਖ ਲਏ ਸੀਗੇ ਜੀ। ਇਹ ਸਿਰਫ ਪ੍ਰੈਸ਼ਰ ਟੈਕਟਿਕਸ ਉਹਨਾਂ ਨੇ ਇਸਤੇਮਾਲ ਕੀਤੀ ਸੀਗੀ ਤਾਂ ਕਿ ਅਸੀਂ ਉਹ ਰਾਜੀਨਾਮਾ ਕਰ ਲਈਏ। ਇਸ ਪ੍ਰੈਸ਼ਰ ਟੈਕਟਿਕਸ ਦੇ ਖਿਲਾਫ ਆਲ ਪੰਜਾਬ ਪਹਿਲਾਂ ਅਸੀਂ ਆਪਣੇ ਲੈਵਲ ਤੇ ਕੀਤਾ ਜੀ, ਸਟ੍ਰਾਈਕ ਕੀਤੀ ਤੇ ਅੱਜ ਆਲ ਸਟ੍ਰਾਈਕ ਅਸੀਂ ਆਲ ਸਟੇਟ ਦੀ, ਪੰਜਾਬ ਸਟੇਟ ਦੀ ਸਟ੍ਰਾਈਕ ਕਾਲ ਕੀਤੀ ਸੀ, ਜਿਹਦੇ ਵਿੱਚ ਘੱਟੋ ਘੱਟ ਜਿੰਨੀਆਂ ਆਲਮੋਸਟ ਸਾਰੀਆਂ ਬਾਰਾਂ ਸੀ, ਉਹਨਾਂ ਨੇ ਨੋ ਵਰਕ ਅੱਜ ਕੀਤਾ ਹੈ ਜੀ, ਸਿਰਫ ਇਸ ਰਿਜ਼ੈਂਟਮੈਂਟ ਦੇ ਖਿਲਾਫ ਕਿ ਇਹ ਧੱਕਾ, ਜੇ ਅਸੀਂ ਇਨਸਾਫ ਲੋਕਾਂ ਨੂੰ ਦਵਾਉਂਦੇ ਹਾਂ, ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਕਿਹਨੂੰ ਮਿਲ ਸਕਦਾ ਜੀ? ਇਹ ਪ੍ਰੈਸ਼ਰ ਟੈਕਟਿਕਸ ਦੇ ਖਿਲਾਫ ਅਸੀਂ ਸਿਰਫ ਕੀਤੀ ਸੀ ਕਿ ਜਿਹਦੇ ਵਿੱਚ ਇੱਕ ਸਟਰਨ ਮੈਸੇਜ ਹਰੇਕ ਵਰਗ ਨੂੰ ਜਾਣਾ ਚਾਹੀਦਾ ਹੈ ਕਿ ਬੰਦਾ ਜਿੰਨਾ ਮਰਜ਼ੀ ਪਾਵਰਫੁਲ ਹੋਵੇ, ਪਰ ਜਿੱਥੇ ਸੱਚ ਹੱਕ ਦੀ ਲੜਾਈ ਹੈ ਜੀ, ਸਾਡੇ ਵਕੀਲਾਂ ਦੀ ਡਿਗਨਿਟੀ ਤੇ ਗੱਲ ਆਊਗੀ, ਉੱਥੇ ਕੋਈ ਕੰਪਰੋਮਾਈਜ਼ ਨਹੀਂ ਹੈ ਜੀ। ਉੱਥੇ ਕਿਸੇ ਵੀ ਤਰੀਕੇ ਦਾ ਕੁਝ ਨਹੀਂ ਹੈ। ਸਾਡੀ ਇੱਕ ਅਸੀਂ ਕਮੇਟੀ ਵੀ ਬਣਾਈ ਹੈ ਇਸ ਨੂੰ ਰਿਜ਼ੋਲਵ ਕਰਨ ਲਈ, ਜਿਹਦੇ ਵਿੱਚ ਸੈਸ਼ਨ ਜੱਜ ਸਾਹਿਬ ਨਾਲ ਜਾਂ ਉੱਪਰ ਵੀ ਹਾਇਰ ਲੈਵਲ ਤੇ ਜੋ ਗੱਲ ਚੱਲ ਰਹੀ ਹੈ ਜੀ। ਸਾਡੀਆਂ ਕੋਈ ਕੰਪਰੋਮਾਈਜ਼ ਨਹੀਂ ਹੈ, ਸਾਡੀ ਸਿਰਫ ਡਿਮਾਂਡਸ ਨੇ। ਜੇ ਡਿਮਾਂਡਸ ਪੂਰੀਆਂ ਹੋਣਗੀਆਂ ਤਾਂ ਇਹ ਮਸਲਾ ਰਿਜ਼ੋਲਵ ਹੋਏਗਾ, ਨਹੀਂ ਤਾਂ ਇਹਦੀ ਫਿਰ ਅਗਲੀ ਰਣਨੀਤੀ ਬਣਾ ਕੇ ਤੁਹਾਨੂੰ ਦੱਸਾਂਗੇ ਜੀ। ਸਰ, ਇਮੀਡੀਏਟ ਹੈ ਵੀ ਜੋ ਪਹਿਲਾਂ ਝੂਠਾ ਪਰਚਾ ਹੋਇਆ ਜੀ, ਪਹਿਲਾਂ ਉਧਰੋਂ ਵਾਪਸ ਹੋਏਗਾ ਜੀ। ਜੋ ਲੋਕਾਂ ਨੂੰ ਸੱਚਾਈ ਉਹ ਪਹਿਲਾਂ ਪਤਾ ਲੱਗੇਗੀ ਜੀ। ਫਿਰ ਟ੍ਰਾਂਸਫਰਸ ਤੇ ਸਸਪੈਂਸ਼ਨਸ ਦੀ ਹੈ, ਕੋਰਡੀਅਲ ਰਿਲੇਸ਼ਨਸ਼ਿਪ ਦੀ ਹੈ ਜੀ। ਸਾਡੀ ਅ, ਜੋ ਫਿਰ ਜੋ ਬਾਰ ਡਿਸਾਈਡ ਕਰੇਗੀ ਵੀ ਕਿਵੇਂ ਇਸ ਮੈਟਰ ਨੂੰ ਰਿਜ਼ੋਲਵ ਕਰਨਾ ਹੈ ਜਾਂ ਚਲਾਉਣਾ ਹੈ, ਉਹ ਫਿਰ ਜਨਰਲ ਹਾਊਸ ਜਾਂ ਜੋ ਸਾਡੀ ਕਮੇਟੀ ਅਸੀਂ ਬਣਾਈ ਹੋਈ ਹੈ ਜੀ, ਉਹ ਡਿਸਾਈਡ ਕਰਕੇ ਫਿਰ ਤੁਹਾਨੂੰ ਦੱਸ ਦਿੱਤਾ ਜਾਏਗਾ।
ਹਾਲ ਫਿਲਹਾਲ ਪੂਰੇ ਪੰਜਾਬ 'ਚ ਸਟ੍ਰਾਈਕ ਹੈ?
ਜੀ, ਅੱਜ ਸਾਰਾ ਪੰਜਾਬ ਦੇ ਵਿੱਚ ਹੈ ਜੀ। ਮੈਜੋਰਟੀ ਬਾਰ ਦੇ ਸਾਨੂੰ ਮੈਸੇਜੇਸ ਵੀ ਆਏ ਹੈ ਜੀ, ਸਾਰਾ ਕੰਮ ਬੰਦ ਹੈ ਜੀ ਅੱਜ।
ਹੁਣ ਸਰ, ਮੀਟਿੰਗ ਹੋਈ ਤੁਹਾਡੀ, ਕੀ ਸਿੱਟਾ ਨਿਕਲਿਆ ਮੀਟਿੰਗ ਦਾ?
ਹਜੇ ਅਸੀਂ ਆਪਣੀ ਡਿਮਾਂਡ ਦੱਸ ਕੇ ਆਏ ਹਾਂ ਜੀ ਤੇ ਉਹਦੇ ਵਿੱਚ ਹਾਇਰ ਅਪਸ ਵੀ ਹੈ ਜੀ, ਤੇ ਉਹ ਰੁਕ ਕੇ ਆਪਾਂ ਨੂੰ ਇੰਟੀਮੇਟ ਕਰਨਗੇ, ਜਿਵੇਂ ਉਹਨਾਂ ਦੀ ਵੀ ਗੱਲ ਹੁੰਦੀ ਹੈ ਜੀ। ਤੇ ਅਸੀਂ ਫਿਰ ਵੀ ਲਿਟੀਗੈਂਟਸ ਨੂੰ ਵੀ ਅਸੀਂ ਕਹਿੰਦੇ ਆ ਜੀ, ਅਸੀਂ ਇਹ ਕੋਈ ਸਾਡਾ ਮਨ ਨਹੀਂ ਸੀਗਾ ਸਟ੍ਰਾਈਕ ਕਰਨ ਦਾ, ਪਰ ਇਹ ਸਾਡੀ ਮਜਬੂਰੀ ਸੀਗੀ, ਸਾਡਾ ਸਾਥ ਦੇਣ। ਬਾਕੀ ਸਟਾਫ ਨੂੰ ਵੀ ਅਸੀਂ, ਜੋ ਕੋਰਟ ਦਾ ਸਟਾਫ ਹੈ, ਅਸੀਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਉਹਨਾਂ ਨਾਲ ਵੀ ਕੋਈ ਲੜਾਈ ਨਹੀਂ, ਸਾਡੇ ਹੀ ਭਰਾ ਨੇ ਜੀ। ਅਸੀਂ ਕਿ- ਕਿਸ ਦਾ ਕੋਈ ਚਾਚਾ ਹੈ, ਕਿਸ ਦਾ ਕੋਈ ਫਾਦਰ ਹੈ, ਕਿਸ ਦਾ ਬ੍ਰਦਰ ਹੈ, ਸਾਡੇ ਹੀ ਭਰਾ ਨੇ। ਅਸੀਂ ਮੈਂ ਇਨਫੈਕਟ ਕਈਆਂ ਦੇ ਖੁਦ ਪੈਰੀਂ ਹੱਥ ਲਾਨਾ ਜੀ, ਉਹਨਾਂ ਨੂੰ ਮੈਂ ਮੈਸੇਜ ਦੇ ਰਿਹਾ ਵੀ ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈ ਜੀ, ਕੋਈ ਲੜਾਈ ਨਹੀਂ ਹੈ। ਸਾਰੇ ਅੱਜ ਵੀ ਸਾਡੇ ਉਹੀ ਕੋਆਰਡੀਨੇਸ਼ਨ ਹੈ, ਬਟ ਜੋ ਅਸੀਂ ਸਿਰਫ ਧੱਕੇ ਦੇ ਖਿਲਾਫ ਹੈ, ਉਹ ਵੀ ਸਿਰਫ ਲਿਮਿਟਿਡ ਬੰਦਿਆਂ ਦੇ ਜਿਨ੍ਹਾਂ ਨੇ ਕੀਤਾ, ਨਾ ਕਿ ਸਾਰੇ ਦੇ ਖਿਲਾਫ। ਇਹੀ ਮੇਰਾ ਮੈਸੇਜ ਸਾਰਿਆਂ ਨੂੰ ਹੈ ਵੀ ਆਪਾਂ ਇੱਕ ਨਾ ਕਰੀਏ ਜਦ ਤੱਕ ਮਸਲਾ ਹੱਲ ਨਹੀਂ ਹੁੰਦਾ ਜੀ।
ਇਹ ਸਟ੍ਰਾਈਕ ਕਿੰਨੀ ਦੇਰ ਚੱਲੂਗੀ ਸਰ?
ਤੇ ਅੱਗੇ ਦੀ ਰਣਨੀਤੀ ਕੀ ਹੈ?
ਅੱਗੇ ਦੀ ਰਣਨੀਤੀ ਜਦ ਉਹਨਾਂ ਦਾ ਜਵਾਬ ਆਏਗਾ, ਡਿਮਾਂਡਸ ਨਹੀਂ ਪੂਰੀ ਹੋਣਗੇ, ਉਸ ਤੋਂ ਬਾਅਦ ਡਿਸਾਈਡ ਕਰਾਂਗੇ ਜੀ।
ਅੱਜ ਦੀ ਵੇਟ
ਤਿੱਖਾ ਹੋ ਸਕਦਾ ਪ੍ਰੋਟੈਸਟ?
ਪ੍ਰੋਟੈਸਟ ਆਲਰੇਡੀ ਤਿੱਖਾ ਹੈ ਜੀ, ਪ੍ਰੋਟੈਸਟ ਆਲਰੇਡੀ ਤਿੱਖਾ ਹੈ।
ਇਸ ਤੋਂ ਤਿੱਖਾ ਹੋ ਸਕਦਾ?
ਸਾਡੇ ਵੱਲੋਂ ਕੁਝ ਨਹੀਂ ਹੈ ਜੀ, ਸਾਡੀ ਡਿਮਾਂਡਸ ਹੀ ਗਈਆਂ ਜੀ, ਅਸੀਂ ਕੋਈ ਕੰਪਰੋਮਾਈਜ਼ ਨੂੰ ਨਹੀਂ ਜਾ ਰਹੇ ਜੀ।
ਸਰ, ਉਮੀਦ ਹੈ ਸ਼ਾਮ ਤੱਕ ਨਤੀਜੇ ਹੋਰ ਆਉਣਗੇ ਜਾਂ ਫਿਰ ਕਾਲ ਦਿੱਤੀ ਜਾਏਗੀ ਕੋਈ ਹੋਰ?
ਅਹ ਲੱਗ ਰਿਹਾ ਜੀ, ਜੋ ਸਾਨੂੰ ਮਾਹੌਲ ਬਣਦਾ ਦਿਖ ਰਿਹਾ ਜੀ ਤੇ ਜੋ ਲਾਇਰਸ ਦੀ ਡਿਗਨਿਟੀ ਹੈ ਜੀ, ਉਹਨੂੰ ਪ੍ਰੋਪਰ ਤਰੀਕੇ ਨਾਲ ਬਾਹਰ ਰੱਖਦੇ ਹੋਏ ਮਸਲਾ ਨਿਬੜਦਾ ਮੈਨੂੰ ਲੱਗ ਰਿਹਾ ਜੀ।
ਸਰ, ਤੁਹਾਡੀ ਸਟ੍ਰਾਈਕ ਦੇ ਨਾਲ ਜਿਹੜੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ ਸਰ?
ਠੀਕ ਹੈ, ਕਮਿਸ਼ਨਰ ਪੁਲਿਸ ਨਾਲ ਮੀਟਿੰਗ ਹੋਈ ਕੋਈ?
ਸਰ, ਫੇਰ ਉਹੀ ਮੈਂ ਕਹਿ ਰਿਹਾ ਜੀ, ਜੇ ਅੱਜ ਇਹ ਸਟ੍ਰਾਈਕ ਨਾ ਕਰਦੇ ਅਸੀਂ, ਨੋ ਵਰਕ ਨਾ ਕਰਦੇ, ਅਸੀਂ ਆਪਣੇ ਹੱਕਾਂ ਨਹੀਂ ਲੜਦੇ, ਫਿਰ ਤਾਂ ਲਿਟੀਗੈਂਟਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਣੀ ਹੈ ਜੀ। ਫਿਰ ਤਾਂ ਜਿਹੜਾ ਜੇ ਅਸੀਂ ਆਪਣੇ ਲਈ ਇਨਸਾਫ ਨਹੀਂ ਲੈ ਸਕਦੇ ਤਾਂ ਉਹਨਾਂ ਨੂੰ ਕੀ ਦਵਾਵਾਂਗੇ ਜੀ? ਫਿਰ ਤਾਂ ਉਹੀ ਗੱਲ ਰਹਿ ਗਈ ਵੀ ਪਰਚਾ ਕਰਾਓ ਤੇ ਕੰਮ ਕਰਾਓ ਜੀ। ਇਹ ਲਿਟੀਗੈਂਟਸ ਨੂੰ ਥੋੜਾ ਜਿਹਾ ਅੱਜ ਸਾਡੇ ਨਾਲ ਬੀਅਰ ਕਰਨਾ ਚ ਪੈਣਾ ਹੈ ਜੀ, ਕਰਨਗੇ, ਮੈਂ ਰਿਕੁਐਸਟ ਕਰਦਾ ਜੀ। ਅਸੀਂ ਉਹਨਾਂ ਲਈ ਅਸੀਂ ਇਨਫੈਕਟ ਜਿਹੜੀ ਸਾਡੀ ਹੈਗੀ ਆ, ਅਸੀਂ ਉਹਦੇ ਲਈ ਲੜ ਹੀ ਰਹੇ ਹਾਂ, ਉਹਨਾਂ ਦਾ ਵੀ ਇਹਦੇ ਵਿੱਚ ਹੈਗਾ ਜੀ। ਜੀ।
ਸਰ, ਕੇਸ ਦਰਜ ਹੋਣ ਤੋਂ ਬਾਅਦ ਸੀਪੀ ਨੂੰ ਮਿਲੇ ਕੋਈ?
ਨਹੀਂ, ਅਸੀਂ ਕਿਉਂ ਮਿਲਣਾ ਜੀ? ਅਸੀਂ ਤਾਂ ਬੈਠੇ ਜੀ ਨੇ ਅਰੈਸਟ ਕਰਨਾ ਕਰ ਲਵੇ ਜੀ, ਮੇਰੇ ਵਕੀਲ ਇੱਥੇ ਹੀ ਹੈਗੇ ਜੀ, ਆਉਣ ਅਰੈਸਟ ਕਰਨ। ਨਹੀਂ ਆਣਗੇ, ਮਸਲਾ ਨਹੀਂ ਹੱਲ ਹੋਊਗਾ, ਅਸੀਂ ਖੁਦ ਜਾ ਕੇ ਅਰੈਸਟ ਪਵਾਵਾਂਗੇ ਜੀ। ਆ ਲਓ, ਅਸੀਂ ਆ ਕੇ ਅਰੈਸਟ ਕਰ ਲਓ ਜੀ। ਸ਼ਾਂਤਮਈ ਹੈ ਜੀ ਮਾਹੌਲ ਸਾਡਾ, ਕੁਝ ਨਹੀਂ ਹੈ ਜੀ। ਅਸੀਂ ਤਾਂ ਜੋ ਲੀਗਲ ਆਬਵੀਅਸ ਹੈ ਜੀ।
ਨਹੀਂ ਮੰਗਾਂ ਮੰਨੇ ਜਾਂਦੇ, ਸਟ੍ਰਾਈਕ ਅੱਗੇ ਵਧੇਗੀ?